ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਭਾਗੀ ਮਿਊਜ਼ੀਕਲ ਇੰਸਟਰੂਮੈਂਟ ਤਲਵੰਡੀ ਸਾਬੋ, ਦਮਦਮਾ ਸਾਹਿਬ, ਆਪ ਦੇ ਨਾਲ ਕੋਈ ਨਾ ਕੋਈ ਮਿਊਜ਼ਿਕ ਦੇ ਸੰਬੰਧ ਦੇ ਵਿੱਚ, ਮਿਊਜ਼ੀਕਲ ਇੰਸਟਰੂਮੈਂਟ ਦੇ ਸੰਬੰਧ ਦੇ ਵਿੱਚ ਵੀਡੀਓ ਸਾਂਝੀ ਕਰਦੇ ਰਹਿੰਦੇ ਆ। ਤੇ ਅੱਜ ਇੱਕ ਤਬਲਾ ਰੈਡੀ ਕਰਕੇ ਦਿੱਤਾ, ਇੱਕ ਕੰਪਲੀਟ ਤਬਲਾ, ਦੋ ਚੱਟੂ ਨੇ ਨਾਲ ਇਹ। ਤੇ ਇਹ ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਮੁਖ ਸਿੰਘ ਜੀ ਆਸਟ੍ਰੇਲੀਆ, ਉਹ ਸਾਡੇ ਮਿੱਤਰ ਨੇ, ਉਹਨਾਂ ਵਾਸਤੇ ਭੇਜ ਰਹੇ ਆ। ਕੰਪਲੀਟ ਤਬਲਾ ਹੋ ਗਿਆ ਵਧੀਆ ਪੁੜੇ ਲਾ ਕੇ, ਇੱਕ ਨਾਲ ਇਹ ਚੱਟੂ ਦਾ ਬੈਗ ਦੇਣਾ ਉਹਨਾਂ ਨੂੰ। ਇਹ ਤਬਲੇ ਵਾਲਾ ਬੈਗ ਹੋ ਗਿਆ ਇੱਕ। ਤੇ ਇਹ ਰਿੰਗ ਹੈ ਜਿਹੜੇ ਸਪੈਸ਼ਲ ਵਾਲੇ ਰਿੰਗ ਨੇ, ਲਾਈਟ weight special ਵਾਲੇ ਰਿੰਗ ਹੈ, ਹੈਮਰ ਹੈ। ਇਹ ਦੋ ਚੱਟੂ ਨੇ, ਪਹਿਲੇ ਗਲੇ ਦਾ ਤੇ ਦੂਸਰੇ ਦਾ, ਪਹਿਲੇ ਦਾ ਦੂਸਰੇ ਦਾ ਦੋ ਚੱਟੂ ਇਹ ਹੈ। ਇਹ ਚੱਟੂ ਢਾਈ ਦਾ ਤਿਆਰ ਕੀਤਾ, ਢਾਈ ਤੇ ਵਜਾਉਂਦਾ ਉਹ। ਤੇ ਡਿਜ਼ਾਈਨਰ ਡੱਗਾ ਬਹੁਤ ਵਧੀਆ, ਤਕਰੀਬਨ ਸਾਢੇ ਤਿੰਨ ਕਿਲੋ weight ਦਾ ਡੱਗਾ ਹੈ ਡਿਜ਼ਾਈਨਰ। ਤੇ ਤਿੰਨ ਚੱਟੂ, ਇਹ ਸਪੈਸ਼ਲ ਵਾਲੇ ਰਿੰਗ, ਹੈਮਰ, ਚੱਟੂ ਬੈਗ ਤੇ ਇੱਕ ਤਬਲੇ ਦਾ ਬੈਗ। ਇਹ ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਮੁਖ ਸਿੰਘ ਜੀ ਆਸਟ੍ਰੇਲੀਆ, ਉਹਨਾਂ ਵਾਸਤੇ ਰੈਡੀ ਕੀਤਾ ਤੇ ਪਹੁੰਚਾ ਰਹੇ ਹਾਂ ਉਹਨਾਂ ਕੋਲ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।